ਮੈਂ ਜਦੋਂ ਆਇਆ ਸੀਗਾ ਗੁਰਪੁਰਪਤੇ ਪਿਛਲੀ ਵਾਰ ਇੱਥੇ ਤੇ ਸੰਗਤ ਦਾ ਹੁਕਮ ਆਇਆ ਸੀਗਾ ਔਰ ਗੁਰੂ ਦੀ ਕਿਰਪਾ ਹੋਈ ਹੈ ਕਿ ਜੋ ਮੈਂ ਦਰਬਾਰ ਸਾਹਿਬ ਦੇ ਵਿੱਚ ਅੰਦਰ ਲੋਕਾਂ ਨੇ ਮੈਨੂੰ ਹੁਕਮ ਆਇਆ ਸੀ ਔਰ ਮੈਂ ਵਾਅਦਾ ਕਰਕੇ ਗਿਆ ਸੀਗਾ ਉਹ ਗੁਰੂ ਦੇ ਅਸ਼ੀਰਵਾਦ ਨਾਲ ਉਹ ਵਾਅਦਾ ਅੱਜ ਪੂਰਾ ਹੋਇਆ ਜੀ ਤੇ ਸੰਗਤ ਆਣੀ ਆ ਹੁਣ ਜਦੋਂ ਗੁਰੂ ਸਾਹਿਬ ਦਾ 350 ਸਾਲਾ ਜਿਹੜਾ ਸ਼ਹਾਦਤ ਦਾ ਦਿਨ ਆ ਰਿਹਾ ਜਿਹੜਾ ਆ ਰਿਹਾ ਉਦੋਂ ਬਹੁਤ ਸੰਗਤ ਆਂਦੀ ਆ ਲੱਖਾਂ ਦੀ ਗਿਣਤੀ ਸੰਗਤ ਆਂਦੀ ਆ ਨੇ ਐਸਡੀਪੀਸੀ ਤਾਂ ਕੋਈ ਜ਼ਿੰਮੇਵਾਰੀ ਹੈ ਹੀ ਨਹੀਂ ਨਾ ਜੀ ਮਤਲਬ ਉਹਨਾਂ ਦਾ ਤਾਂ ਇੱਕੋ ਹੀ ਕੰਮ ਹੈ ਕਿ ਜੋ ਵੀ ਕੋਈ ਗੱਲਬਾਤ ਹੋਵੇ ਪੰਜਾਬ ਸਰਕਾਰ ਤੇ ਇਹ ਜਿਹੜੇ ਸਾਰੇ ਜਿੰਨੇ ਵੀ ਟੂਰ ਕੰਡਕਟ ਹੁੰਦੇ ਆ ਐਸਪੀਸੀ ਕਰਦੀ ਆ ਪੰਜਾਬ ਸਰਕਾਰ ਨਹੀਂ ਕਰਦੀ ਆ ਜੀ ਜਿਹੜਾ ਉਹ ਪੰਜਾਬ ਸਰਕਾਰ ਜੇ ਪੰਜਾਬ ਸਰਕਾਰ ਪਹਿਲਾਂ ਕੁਝ ਕਹਿੰਦੀ ਆ ਤਾਂ ਉਹ ਕਹਿੰਦੇ ਆ ਜੀ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਦਿੰਦੇ ਆ ਤੇ ਉਹ ਇਹ ਫੈਸਲਾ ਕਰ ਲੈਣ ਕਿ ਉਹਨਾਂ ਨੂੰ ਜਾਂ ਤਾਂ ਉਹ ਲਿਖ ਕੇ ਭੇਜਿਆ ਕਰਨ ਵੀ ਇਹਨਾਂ ਦੇ ਐਂਟੀਸੈਂਡਸ ਵੈਰੀਫਾਈ ਕਰੋ ਫਿਰ ਨਾ ਕਰਨ ਫਿਰ ਉਹ ਕਹਿ ਸਕਦੇ ਆ ਜੀ ਕੇਂਦਰ ਸਰਕਾਰ ਆ ਉਹ ਸ਼ਰਿਆਮ ਧੱਕਾ ਜੀ ਪਹਿਲਾਂ ਭਾਕੜਾ ਦਾ ਹੋਇਆ ਹੜਾ ਦੇ ਵਿੱਚ ਸੜਨ ਦਾ ਧੱਕਾ ਹੋਇਆ ਬਾਕੀ ਤਾਂ ਪੁਰਾਣਾ ਹੈ ਹੀ ਪੰਜਾਬੀ ਸਪੀਕਿੰਗ ਏਰੀਆ ਚੰਡੀਗੜ੍ਹ ਇਹ ਯੂਨੀਵਰਸਿਟੀ ਪੰਜਾਬ ਸੰਬਰੀ ਦੇ ਰੈਜ਼ੋਲੂਸ਼ਨ ਨਾਲ ਬਣੀ ਹੋਈ ਆ ਪੰਜਾਬ ਦੀ ਆ ਹਰਿਆਣੇ ਨੇ ਹਿਮਾਚਲ ਨੇ ਆਪਣੇ ਸਟੂਡੈਂਟ ਸਾਰੇ ਵਿਡਰੋ ਕਰ ਲਏ ਮੈਂ ਜਦੋਂ ਆਇਆ ਸੀਗਾ ਗੁਰਪੁਰਪਤ ਤੇ ਪਿਛਲੀ ਵਾਰ ਇੱਥੇ ਤੇ ਸੰਗਤ ਦਾ ਹੁਕਮ ਆਇਆ ਸੀਗਾ ਔਰ ਗੁਰੂ ਦੀ ਕਿਰਪਾ ਹੋਈ ਆ ਕਿ ਜੋ ਮੈਂ ਦਰਬਾਰ ਸਾਹਿਬ ਦੇ ਵਿੱਚ ਅੰਦਰ ਲੋਕਾਂ ਨੇ ਮੈਨੂੰ ਹੁਕਮ ਆਇਆ ਸੀ ਔਰ ਮੈਂ ਵਾਅਦਾ ਕਰਕੇ ਗਿਆ ਸੀਗਾ ਉਹ ਗੁਰੂ ਦੇ ਅਸ਼ੀਰਵਾਦ ਨਾਲ ਉਹ ਵਾਅਦਾ ਹਜ ਪੂਰਾ ਹੋਇਆ ਜੀ ਤੇ ਸੰਗਤ ਆਣੀ ਆ ਹੁਣ ਜਦੋਂ ਗੁਰੂ ਸਾਹਿਬ ਦਾ 350 ਸਾਲਾ ਜਿਹੜਾ ਸ਼ਹਾਦਤ ਦਾ ਦਿਨ ਆੜਿਆ ਜਿਹੜਾ ਆ ਰਿਹਾ ਉਹਦੋਂ ਸਭ ਤੋਂ ਬਹੁਤ ਸੰਗਤ ਆਂਦੀ ਆ ਲੱਖਾਂ ਦੀ ਗਿਣਤੀ ਸੰਗਤ ਆਂਦੀ ਆ ਇੱਥੋਂ ਜਿਹੜਾ ਹੈਗਾ ਆਪਣਾ ਅਕਨ ਪਾਠ ਸਾਹਿਬ ਹੋਣਗੇ ਸੰਗਤ ਆਏਗੀ ਫਿਰ ਇੱਥੋਂ ਜਦੋਂ ਸਾਰੇ ਜਿਵੇਂ ਚਾਰ ਜਗ੍ਹਾ ਤੋਂ ਜਿਹੜੇ ਹੈਗੇ ਆ ਨਾ ਜੀ ਉਹ ਜਿਹੜੇ ਧਾਰਮਿਕ ਸਮੇਲਨ ਹੋਣ ਤੋਂ ਬਾਅਦ ਸੰਗਤਾਂ ਜਿਹੜੀਆਂ ਹੈਗੀਆਂ ਆਨੰਦਪੁਰ ਸਾਹਿਬ ਦੇ ਚਾਲੇ ਪਾਣ ਗਿਆ ਤੇ ਉਹਦੇ ਵਾਸਤੇ ਲੋਕਾਂ ਦੀ ਮੰਗ ਸੀ ਜਿਹੜੀ ਮੰਗ ਸੀ ਇਹ ਕਿ ਇੱਥੇ ਪਾਰਕਿੰਗ ਦੀ ਬਹੁਤ ਦਿੱਕਤ ਆਉਂਦੀ ਆ ਤੇ ਉਹ ਹੁਣ ਪੂਰੀ ਹੋਈ ਹੈ ਜੀ ਅਰਦਾਸਾਂ ਸੁਣੀਆਂ ਗਈਆਂ ਲੋਕਾਂ ਦੀਆਂ ਸੰਗਤਾਂ ਤੇ ਮੈਂ ਆਪਣੇ ਆਪ ਨੂੰ ਵਰਤਾਗਾ ਸਮਝਦਾ ਕਿ ਮੈਨੂੰ ਇਹ ਸੇਵਾ ਦਾ ਮੌਕਾ ਮਿਲਿਆ ਇਹ 30 ਲੱਖ ਰੁਪਏ ਦੀ ਤਕਰੀਬਨ ਲੱਗਦੇ ਨਾਲ ਔਰ ਇਹਦੇ ਉੱਤੇ ਲੋਕ ਟਾਇਰ ਵੀ ਲੱਗਣੇ ਹੁਣ ਸਾਰਾ ਤੇ ਇਹ ਵਧੀਆ ਕੰਮ ਹੋਏਗਾ ਜੀ ਸੰਗਤ ਨੂੰ ਸੁਲਤ ਹੋਏਗਾ ਦੇਖੋ ਇਹ ਪਹਿਲਾਂ ਵੀ ਹੋਇਆ ਸੀਗਾ ਇਹ ਦੂਜੀ ਘਟਨਾ ਹੋਈ ਆ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਵੀ ਸੰਗਤ ਜਾਂਦੀ ਆ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਇਹਦੇ ਨਾਲ ਉਹਨਾਂ ਨੂੰ ਜ਼ਿਆਦਾ ਮੈਨੂੰ ਲੱਗਦਾ ਵੀ ਉਹਨਾਂ ਦੇ ਵਿੱਚ ਚੇਤਨਾ ਹੋਣੀ ਚਾਹੀਦੀ ਆ ਵੀ ਜੜੀਆਂ ਇਕਲੀਆਂ ਔਰਤਾਂ ਜਾ ਰਹੀਆਂ ਹੈਗੀਆਂ ਉਹਨਾਂ ਨੂੰ ਪਰ ਇਹਦਾ ਜਿਹੜਾ ਕੋਈ ਵੀ ਬੰਦਾ ਜਿਹੜਾ ਹੈਗਾ ਜਿਹੜਾ ਕੋਈ ਇਨਸਾਨ ਆ ਉਹਦੇ ਦਿਲ ਵਿੱਚ ਕੀ ਆ ਉਹ ਬੜਾ ਮੁਸ਼ਕਿਲ ਹੈ ਕਹਿਣਾ ਕਿ ਉੱਧਰ ਜਾ ਕੇ ਅਗਲਾ ਕੀ ਕਰੇਗਾ ਪਰ ਇਹਦੇ باوجود ਵੀ ਜੇ ਪਹਿਲਾਂ ਆਪਾਂ ਥੋੜੇ ਜਿਹਾ ਸਥੇਤ ਹੋਵਾਂਗੇ ਆਪਾਂ ਉਹਦੇ ਐਂਟੀਸਟੈਂਡਸ ਦੇਖਾਂਗੇ ਆਪ ਨੂੰ ਕਿਤੇ ਨਾ ਕਿਤੇ ਕੋਈ ਆਈਡੀਆ ਹੋ ਜਾਂਦਾ ਇਹੋ ਜੀਆਂ ਵਰਦਾਤਾ ਨਹੀਂ ਹੋਣੇ ਚਾਹੀਦੇ ਇਹਦੇ ਨਾਲ ਇੱਕ ਤਾਂ ਜਿਹੜਾ ਹੈਗਾ ਆਪਣੇ ਉਸ ਸਮਾਜ ਦੀ ਪੂਰੇ ਸੱਚੇ ਜਿਹੜਾ ਸਮਾਜ ਹੁੰਦਾ ਉਹਦੀ ਵੀ ਬਦਨਾਮੀ ਹੁੰਦੀ ਆ ਪੰਜਾਬ ਦੀ ਬਦਨਾਮੀ ਵੀ ਹੁੰਦੀ ਹੈ ਔਰ ਦੇਸ਼ ਦੀ ਬਦਨਾਮੀ ਵੀ ਹੁੰਦੀ ਹੈ ਜਿਹੜੇ ਬੰਦੇ ਉਹ ਜਿਆਰਕਾ ਕਰਦੇ ਉਹਨਾਂ ਨੂੰ ਵੀ ਔਰ ਜਿਹੜੇ ਆਰਗੇਨਾਈਜ਼ਰ ਹੈ ਉਹਨਾਂ ਨੂੰ ਵੀ ਜਿਆਦਾ ਧਿਆਨ ਰੱਖਣਾ ਚਾਹੀਦਾ ਕਿਸ ਤਰ੍ਹਾਂ ਚ ਨਹੀਂ ਐਸਡੀਪੀਸੀ ਦੀ ਤਾਂ ਕੋਈ ਜ਼ਿੰਮੇਵਾਰੀ ਹੈ ਹੀ ਨਹੀਂ ਨਾ ਜੀ ਮਤਲਬ ਉਹਨਾਂ ਦਾ ਤਾਂ ਇੱਕੋ ਹੀ ਕੰਮ ਹੈ ਕਿ ਜੋ ਵੀ ਕੋਈ ਗੱਲਬਾਤ ਹੋਵੇ ਪੰਜਾਬ ਸਰਕਾਰ ਤੇ ਇਹ ਜਿਹੜੇ ਸਾਰੇ ਜਿੰਨੇ ਵੀ ਟੂਰ ਕੰਡਕਟ ਹੁੰਦੇ ਆ ਐਸਪੀਸੀ ਕਰਦੀ ਆ ਪੰਜਾਬ ਸਰਕਾਰ ਨਹੀਂ ਕਰਦੀ ਆ ਜੀ ਜਿਹੜਾ ਪੰਜਾਬ ਸਰਕਾਰ ਜੇ ਪੰਜਾਬ ਸਰਕਾਰ ਪਹਿਲਾਂ ਕੁਝ ਕਹਿੰਦੀ ਆ ਤਾਂ ਉਹ ਕਹਿੰਦੇ ਆ ਜੀ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਦਿੰਦੇ ਆ ਉਹ ਇਹ ਫੈਸਲਾ ਕਰ ਲੈਣ ਵੀ ਉਹਨਾਂ ਨੂੰ ਜਾਂ ਤਾਂ ਉਹ ਲਿਖ ਕੇ ਭੇਜਿਆ ਕਰ ਵੀ ਇਹਨਾਂ ਦੇ ਐਂਟੀਸਿਡੈਂਟਸ ਵੈਰੀਫਾਈ ਕਰੋ ਫਿਰ ਨਾ ਕਰਨ ਫਿਰ ਉਹ ਕਹਿ ਸਕਦੇ ਆ ਜੀ ਜੇ ਅਸੀਂ ਕਰਦੇ ਆ ਤਾਂ ਕਹਿੰਦੇ ਆ ਵੀ ਤੁਸੀਂ ਕਿਉਂ ਕਰਦੇ ਆ ਸਾਡੇ ਧਾਰਮਿਕ ਮਸਲਿਆਂ 'ਚ ਸਾਡਾ ਦਖਲ ਅੰਦਾਜ਼ੀ ਕਰਦੇ ਹੋ ਤੇ ਜਦੋਂ ਇਹ ਹੋ ਜਾਂਦਾ ਤਾਂ ਫਿਰ ਸਿੱਧਾ ਬੜਾ ਸੌਖਾ ਹੈ ਜਿਕੇ ਤੁਸੀਂ ਸਰਕਾਰ ਨੂੰ ਕਰਦੇ ਹੋ ਇਹ ਤਾਂ ਮਾੜੀ ਗੱਲ ਹੈ ਇਹ ਬਹੁਤ ਮੰਦਭਾਗੀ ਗੱਲ ਹੈ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਔਰ ਸਭ ਤੋਂ ਮਾੜੀ ਗੱਲ ਇਹ ਹੈ ਵੀ ਜਿਹੜੀ ਲੋਕਰਾਜ ਹੈ ਡੈਮੋਕ੍ਰੇਸੀ ਹੈ ਉਹਨੂੰ ਕੁਚਲਿਆ ਜਾ ਰਿਹਾ ਹੈ ਜਿਹੜੇ ਮੈਂ ਵੀ ਗ੍ਰੈਜੂਏਟ ਆ ਜੀ ਪੰਜਾਬ ਯੂਨੀਵਰਸਿਟੀ ਦਾ ਉਸ ਵੇਲੇ ਪੰਜਾਬ ਯੂਨੀਵਰਸਿਟੀ ਹੁੰਦੀ ਸੀ ਜਿਹੜੀ ਬਾਬਾ ਫਰੀਦ ਯੂਨੀਵਰਸਿਟੀ ਆ ਬਾਅਦ ਵਿੱਚ ਬਣੀ ਆ ਮੈਡੀਕਲ ਸਾਇੰਸਸ ਦੀ ਲੇਕਿਨ ਜਿਹੜਾ ਕੇਂਦਰ ਸਰਕਾਰ ਆ ਉਹ ਸ਼ਰੀਆਮ ਧੱਕਾ ਜੀ ਪਹਿਲਾਂ ਭਾਖੜਾ ਦਾ ਹੋਇਆ ਹਾੜਾ ਦੇ ਵਿੱਚ ਸ਼ਰਨਾਰ ਧੱਕਾ ਹੋਇਆ ਬਾਕੀ ਤਾਂ ਪੁਰਾਣਾ ਹੈ ਹੀ ਆ ਪੰਜਾਬੀ ਸਪੀਕਿੰਗ ਏਰੀਆ ਚੰਡੀਗੜ੍ਹ ਇਹ ਯੂਨੀਵਰਸਿਟੀ ਪੰਜਾਬ ਸੰਬਰੀ ਦੇ ਰੈਜ਼ੋਲੂਸ਼ਨ ਨਾਲ ਬਣੀ ਹੋਈ ਆ ਪੰਜਾਬ ਦੀ ਆ ਹਰਿਆਣੇ ਨੇ ਹਿਮਾਚਲ ਨੇ ਆਪਣੇ ਸਟੂਡੈਂਟ ਸਾਰੇ ਵਿਡਰੋ ਕਰ ਲਏ ਸਿਰਫ ਪੰਜਾਬ ਦੇ ਕਾਲਜ ਜ ਫਿਲੀਏਟਡ ਆ ਔਰ ਉਹਨੂੰ ਜਿਹੜੀ ਇੱਕ ਡੈਮੋਕਰੈਟਿਕਲੀ ਇਲੈਕਟਡ ਬਾਡੀ ਆ ਉਹਨੂੰ ਤੁਸੀਂ ਇੱਕ ਆਪਣੀ ਸੈਂਟਰ ਦੀ ਜਿਹੜੀ ਹੈਗੀ ਆ ਸਾਰੀਆਂ ਪਾਵਰ ਆਪਣੇ ਹੱਥ ਚ ਲੈ ਆਈ ਜਾਓ ਇਸੇ ਤਰ੍ਹਾਂ ਚੰਡੀਗੜ੍ਹ ਚ ਡਾਕਟਰਾਂ ਦੇ ਡੈਪੂਟੇਸ਼ਨ ਦਾ ਵੀ ਆ ਇਹ ਕਹਿੰਦੇ ਜੀ ਪੰਜਾਬ ਨੇ ਬੰਦੇ ਭੇਜੇ ਨਹੀਂ ਜਾਂ ਫਲਾਨਾ ਇਹ ਉਹ ਮੈਂ ਤਾਂ ਡਾਕਟਰ ਪੂਰੇ ਭੇਜੇ ਸਾਡੇ ਕੋਲੇ ਡਾਕਟਰ ਜਿੰਨੇ ਉੱਥੇ ਚਾਹੀਦੇ ਪੂਰੇ ਇੱਕ ਇੱਕ ਡਾਕਟਰ ਮੈਂ ਆਪਣੇ ਪੰਜਾਬ ਚੌਕਾ ਹੋ ਲਿਆ ਪਰ ਮੈਂ ਕਹਿੰਦਾ ਇਹਨਾਂ ਨੂੰ ਇਹ ਕੰਡ ਦਾ ਮੌਕਾ ਨਹੀਂ ਦੇਣਾ ਉਹਦੇ ਵਿੱਚ ਵੀ ਜਿਹੜੀ ਡਾਇਰੈਕਟਰ ਦੀ ਪੋਸਟ ਆ ਕਹਿੰਦੇ ਅਸੀਂ ਭਰਾਂਗੇ ਜੀ ਇਹ ਜਿੱਥੋਂ ਮਰਜ਼ੀ ਸਾਰੇ ਆਲ ਇੰਡੀਆ ਕੋਟੇ ਚੋਂ ਭਰਾਂਗੇ ਅਸੀਂ ਸੋ ਇਹ ਨਗਾਤਾਰ ਜਿਹੜਾ ਹੈਗਾ ਇਹ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਧੱਕਾ ਵੀ ਕਰ ਰਿਹਾ ਵਿਤਕਰਾਂ ਵੀ ਕਰ ਰਿਹਾ ਤੇ ਮਜਬੂਰ ਕਰ ਰਿਹਾ ਕਿ ਪਹਿਲਾਂ ਪੰਜਾਬ ਦੇ ਕਿਸਾਨਾਂ ਨੂੰ ਤੇ ਹੁਣ ਨੌਜਵਾਨਾਂ ਨੂੰ ਮੈਨੂੰ ਲੱਗਦਾ ਕਿ ਇਹ ਬਹੁਤ ਮਾੜੀ ਗੱਲ ਕਰ ਰਹੇ ਇਹ ਜਿਹਦੇ ਸਿੱਟੇ ਚੰਗੇ ਨਹੀਂ ਨਿਕਲਣਗੇ ਬੀਤੇ ਕੱਲ ਸੁਖਬੀਰ ਬਾਦਲ ਵੀ ਜਾ ਕੇ ਆਏ ਨੇ ਉੱਥੇ ਵੀ ਸਾਰੇ ਜਾਰੇ ਨੇ ਕਿ ਸਾਰੀਆਂ ਪ੍ਰੋਫੈਸ਼ਨਲ ਪਾਰਟੀਆਂ ਨੂੰ ਇਕੱਠੇ ਹੋਣ ਦੀ ਲੋੜ ਆ ਕਿਵੇਂ ਦੇਖਦੇ ਹੋ ਚਲੋ ਅੱਛੀ ਗੱਲ ਹੈ ਜੀ ਬਿਲਕੁਲ ਬਿਲਕੁਲ ਸਾਰੇ ਇਕੱਠੇ ਆ ਸਾਰੇ ਜਾ ਕੇ ਆਏ ਸਾਰੇ ਸਟੂਡੈਂਟਸ ਦੇ ਨਾਲ ਆ ਗਏ ਉਹਨਾਂ ਨੂੰ ਬੜਾ ਬੜੀ ਦੇਰ ਬਾਅਦ ਪਹੁੰਚੇ ਆ ਹੋ ਬਾਕੀ ਤਾਂ ਸਾਰੇ ਜਿਹੜੇ ਸਾਡੇ ਬੰਦੇ ਤਾਂ ਪਹਿਲੇ ਦਿਨ ਤੋਂ ਜਿਹੜੇ ਆ ਗਿਆ ਸੀ ਉਹਨਾਂ ਨੂੰ ਸਪੋਰਟ ਕਰਦੇ ਆ ਬਿਲਕੁਲ ਅਸੀਂ ਆਪਣੇ ਬੱਚਿਆਂ ਦੇ ਨਾਲ ਖੜੇ ਆ ਅਸੀਂ ਇਹਨਾਂ ਨੂੰ ਇਹ ਤੱਕੇਸ਼ ਨਹੀਂ ਕਰਨ ਦੇਵਾਂਗੇ ਬਾਕੀ ਸਾਡੇ ਕੋਲ ਜਿਹੜੇ ਵੀ ਫਾਰਮ ਹੈ ਅਸੈਂਬਲੀ ਦੇ ਵਿੱਚ ਕਰਾਂਗੇ ਅਸੀਂ ਇਹਦੇ ਬਾਰੇ ਰੈਜ਼ੋਲੂਸ਼ਨ ਵੀ ਪਾਸ ਕਰਾਂਗੇ ਬਾਕੀ ਸੜਕ ਤੋਂ ਸੰਸਦ ਔਰ ਸੁਪਰੀਮ ਕੋਰਟ ਤੱਕ ਵੀ ਲੜਾਈ ਲੜਾਂਗੇ ਅਸੀਂ ਆਪਣੇ ਹੱਕਾਂ ਤੇ ਇਹਨਾਂ ਨੂੰ ਡਾਕਾ ਨਹੀਂ ਮਾਰਨ ਦੇਾਂਗੇ